ਨਾ ਨਾ ਦੋਵੇਂ ਚੀਜ਼ਾਂ
ਆਹ ਵਾਲਾ ਜੀ।
ਕਿਹੜਾ ਗੱਲ?
ਲਓ ਯਾਰ, ਦੇਖੋ ਆਪਣਾ ਸੂਟ ਹੈਂਡ ਵਰਕ ਦਾ।
ਹਲੋ।
ਇਹਦੇ ਗਲੇ ਦਾ ਤਾਂ ਕੋਈ ਇਸ਼ੂ ਨਹੀਂ ਨਾ ਵੀਰੇ, ਤਾਂ ਬਸ ਦੂਸਰਾ ਹਾਂ ਲੈਂਥ ਦਾ।
ਨਾ, ਇਹਦਾ ਗਲੇ ਦਾ ਨਹੀਂ, ਲੈਂਥ ਦਾ ਨਹੀਂ ਹੈਗਾ ਇਹਦਾ ਤੁਹਾਨੂੰ।
ਅੱਛਾ, ਪੱਧਰ ਧਿਆਨ ਦੇ।
ਇਹ ਆ ਗਿਆ ਦੁਪੱਟਾ ਆਪਣਾ।
ਆ ਹੁਣ ਪਤਾ ਨਹੀਂ ਲੱਗਦਾ ਬਾਪੂ ਕਿਹੜੀ ਮੰਮੀ ਹੈ, ਕਿਉਂ ਜੀ?
ਇਹ ਚੀਜ਼ਾਂ ਚੱਲਦੀਆਂ ਨੇ ਇਹ।
ਪਹਿਲਾਂ ਤਾਂ ਇੱਕ ਸੀ, ਹੁਣ ਦੋ ਹੋ ਗਈਆਂ।
ਮੈਂ ਤੁਹਾਨੂੰ ਉਹੀ ਕਹਿੰਦਾ, ਜਿੰਨੀ ਵਰਾਇਟੀ ਉਹ ਗਾਹਕ ਨਹੀਂ ਉੱਠੂਗਾ। ਜੇ ਤੁਸੀਂ ਦਿਖਾ ਕੇ ਦੋ ਤਿੰਨ ਪੀਸ ਗਾਹਕ ਕਹਿੰਦਾ,
ਲਓ ਜੀ, ਆ ਗਿਆ।
ਵੀ ਲੈ ਲਓ ਗੈਸ ਤੋਂ ਹੈ ਨਹੀਂ, ਹਟ ਕੇ ਚੀਜ਼ਾਂ,
ਇਹ ਵੀ ਕ੍ਰਸ਼ ਦਾ ਨਾ ਵੀਰੇ? ਮਾੜਾ ਖੋਲ ਕੇ ਦਿਖਾਈ, ਥੋੜਾ ਜਿਹਾ ਖੋਲ ਦਿਓ।
ਹਟ ਕੇ ਚੀਜ਼ਾਂ ਹੈ ਨਹੀਂ।
ਇਹ ਖੁਦ ਕਹਿੰਦਾ ਵੀ
ਹੈਂਡ ਵਰਕ, ਇਹ ਸਾਰੇ ਹੈਂਡ ਦੇ ਨੇਗੇ ਹਨਾ।
ਚਲੋ ਤਿੰਨ ਹਜ਼ਾਰ ਤੋਂ ਘੱਟ ਕੋਈ ਨਹੀਂ ਦੱਸੂਗਾ।
ਲਓ ਜੀ, ਇੱਥੇ ਆਪਾਂ ਦੇਖਦੇ ਹਾਂ ਪ੍ਰਿੰਟਡ ਸੂਟ ਆਪਾਂ।
ਆਹ ਵੀ ਇੱਕ ਪੀਸ ਹੋ ਜੋ
ਅੱਛਾ, ਇਹ ਆਪਣਾ ਉਹ ਚ ਆ ਗਿਆ ਨਾ ਵੀਰੇ?
ਲਾਸਟ ਪੀਸ ਹੈ ਵੀ ਡੰਮੀ ਦੇ, ਤਾਂ ਹੀ ਕਹਿੰਦਾ ਉਹ ਤਾਂ ਡੰਮੀ ਦੇ ਪਿਆ।
ਠੀਕ ਹੈ ਜੀ।
ਹੈਂਡ ਵਰਕ ਹੋਇਆ ਹੋਇਆ।
ਹੂੰ
ਸਾਢੇ ਚੌਦਾਂ ਸੌ।
ਸਾਢੇ ਚੌਦਾਂ।
ਜਿਵੇਂ ਆਪਣੇ ਪਹਿਲੇ ਸੀ ਓਕਣ ਸੀ।
ਇਹ ਵਾਲੇ ਸਾਰੇ
ਆਲ ਓਵਰ ਵਿਦਆਊਟ ਕਿਹੜਾ ਕਹਿ ਰਹੇ ਹੋ?
ਨਾ, ਇਹ ਤਾਂ ਆਲ ਓਵਰ ਪਏ ਨੇਗੇ ਉਧਰ।
ਨਾ, ਆਲ ਓਵਰ ਸਾਰਾ ਬਾਹਰ ਲਗਾਇਆ ਹੋਇਆ।
ਇਹ ਬਸ ਇਹੀ ਨੇ ਆਲ ਓਵਰ।
ਹੈਗੇ ਆ ਉਹ ਵੀ। ਇਹਦਾ ਵੀ ਕੱਪੜਾ ਵਧੀਆ ਵੈਸੇ, ਉਹਨੇ ਲਿਆ ਨਹੀਂ, ਸਾਢੇ ਚਾਰ ਸੌ ਦਾ ਰੈਗੂਲਰ ਵਿਕ ਰਿਹਾ ਇਹ। ਇਹੀ ਚੀਜ਼ਾਂ ਨੇ ਜਿਹੜੇ ਬੁਟੀਕਾਂ ਵਾਲੇ ਪ੍ਰਿੰਟ ਵੇਚ ਰਹੇ ਆ ਸਾਰੇ। ਆ ਜਾਊਗਾ ਆਪਾਂ ਸਕਰੀਨ ਤੇ।
ਇਹ ਤਿੰਨ ਚਾਰ ਆ ਦੂਸਰਾ ਆਹ ਹਾਂ
ਨਾਲ ਧੋਣ ਤੋਂ ਬਾਅਦ ਸੌਫਟ ਹੋ ਜੂਗਾ। ਫੈਬਰਿਕ ਹੈ ਤੇ ਥੰਨੇ ਉਹ ਲੈਸ ਵਾਲੇ।
ਠੀਕ ਹੈ ਫਿਰ।
ਤਿੰਨ ਸੌ ਦਸ। ਇਹ ਸਾਰੇ ਸੋਹਣੇ ਆ ਇਹਦੇ।
ਆਹ ਸੂਟ ਕਿੰਨੇ ਦਾ? ਪੈਰਸ ਬਿਊਟੀ,
ਚਾਰ ਸੌ ਰੁਪਏ ਬਾਈ ਕਾਟਨ ਦਾ।
ਜਿਹੜੀ ਪੈਰਸ ਬਿਊਟੀ ਆ ਉਹ ਹੈਗਾ ਇੱਕ ਟੈਕਸੀ ਪੈਰਸ ਬਿਊਟੀ।
ਏਕੇ ਟੈਕਸ ਦੇ ਵਿੱਚ ਆਉਂਦੀ ਆ ਉਹ। ਉਹ 'ਚ ਤੁਹਾਨੂੰ ਓਟੀ ਦੇ ਵਿੱਚ ਮਿਲ ਜੂਗਾ।
ਆ ਉਹਦਾ ਉਹਦਾ ਪ੍ਰਾਈਸ ਕੀ ਹੈ? ਉਹ ਥਾਨਾ ਚ ਦੂਸਰੇ ਲੋਟਰ ਨਹੀਂ ਮੈਨੂੰ ਉਹ ਚ ਮਿਲ ਰਹੇ ਨਾ
ਕਿਵੇਂ?
ਪ੍ਰਿੰਟਡ ਥੋੜੇ ਜਿਹੇ ਵਧੀਆ।
ਉਧਰੋਂ ਫੜ ਲਓ ਭੈਣ ਸਾਹਮਣੇ।
ਉਧਰਲੇ ਕਹਿੰਦੇ ਇਧਰੋਂ ਫੜ ਲਓ।
ਆ ਤੋਂ ਵੀ ਨਾ ਦਸ ਬੰਦੇ।
ਲਓ ਜੀ, ਆਪਾਂ ਲੈ ਲਏ ਪ੍ਰਿੰਟਡ ਸੂਟ। ਉਧਰੋਂ ਲੈਤੇ ਨੇ ਆਪਾਂ ਕਢਾਈ ਵਾਲੇ, ਇਧਰੋਂ ਲੈਤੇ ਨੇ ਪ੍ਰਿੰਟਡ। ਆਹ ਵਾਲੇ ਹੁਣ ਤਾਂ ਪ੍ਰਿੰਟ ਵਧੀਆ ਸੀਗਾ।
ਵਧੀਆ ਤਾਂ ਚੱਲਦਾ ਵੀ ਕੱਪੜਾ ਬਹੁਤ।
ਲਈਏ ਦੋ ਚਾਰ ਸੂਟ ਇਹਦੇ ਨਾਲ ਦੋ ਚਾਰ।
ਰਾਜੀ, ਜਿਹੜੇ ਇਹ ਤੇ- ਤੇਰੇ ਕੋਲੇ ਫਰੋਜੀ ਦੇ ਇੱਧਰ।
ਚਲੋ ਆਪਾਂ ਲਓ ਇਸ ਸੂਟ ਦੇਖੋ, ਤੁਹਾਨੂੰ ਦਿਖਾਉਣਾ ਆਪਾਂ ਸੋਹਣੇ ਸੋਹਣੇ ਸੂਟ।
ਇਹਦਾ ਸੂਤੀ ਦੁਪੱਟੇ, ਇੱਥੇ ਇਕੱਲੇ ਦੁਪੱਟਿਆਂ ਦੀ ਸ਼ੌਪ ਹੈ। ਪਈਆਂ ਨੇ ਫੁਲਕਾਰੀਆਂ ਆ, ਦੂਸਰੇ ਦੁਪੱਟੇ।
ਚਾਹ ਵਾਲੀ ਹੁੰਦੀ ਹੈ ਜੀ। ਇਹਦੇ ਵਿੱਚ ਸਾਰਾ ਕੁਝ ਕਵਰ ਹੁੰਦਾ। ਇਹ ਵੀ ਕਵਰ ਹੋ ਜੂ, ਫੇਸ ਵੀ ਕਵਰ ਹੋ ਜੂ। ਜੇ ਨਹੀਂ ਫੇਸ ਕਵਰ ਕਰਨਾ, ਉਦਾਂ ਵੀ ਚੱਲਦਾ।
ਉਹ ਚੱਕੀ ਆਲ ਓਵਰ ਵਾਲੇ, ਉਹ ਦੂਸਰੇ ਵਾਲੇ ਚੱਕੀ।
ਮੈਚਿੰਗ ਵੀ ਦਿਖਾ ਦਿਓ ਵੀਰੇ, ਆਲ ਓਵਰ ਵੀ ਦਿਖਾ ਦਿਓ।
ਕਿਹੜਾ
ਉਹ ਮੈਚਿੰਗ ਤੇ ਆਲ ਓਵਰ ਦੋਨੇ ਦੇਖਣਾ।
ਇਹ 'ਚ ਦਸ ਕਲਰਾਂ ਦਾ ਬੰਡਲ ਹੁੰਦਾ
ਲਓ ਜੀ, ਆਪਾਂ ਦੇਖਦੇ ਹਾਂ ਦੁਪੱਟੇ। ਇੱਥੇ ਨਾ ਇਕੱਲੇ ਦੁਪੱਟੇ ਨੇ ਦੁਕਾਨ ਤੇ। ਲੀਲਨ
ਅੱਠ ਪੀਸ ਨੇ, ਦੋ, ਚਾਰ, ਛੇ, ਸੱਤ, ਸੌਰੀ। ਆ ਦੇਖ।
ਨਹੀਂ ਕੈਮਰਿਕ ਕਾਟਨ ਆ ਵੀਰੇ।
ਇੱਕ ਆ ਹਾਂਜੀ। ਹਾਂਜੀ ਹਾਂ।
ਆਈ ਤੇ ਇੱਥੇ ਤੇ।
ਡਾਰਕ ਕਲਰ ਬਹੁਤ ਨੇ ਇਹਦੇ ਵਿੱਚ ਥੋੜੇ। ਇੱਧਰ ਆ ਕੇ ਲਾਈਟ ਵੇਟ ਆ ਗਿਆ। ਲਿਪਸਟਿਕ, ਚਲਿਏ ਆਪਾਂ ਲਿਪਸਟਿਕ ਦੇਖਦੇ ਹਾਂ। ਲਓ
ਇੱਕ ਹੋਰ ਕੱਟ ਦੇਣਾ ਜੇ ਪਲੇਟ।
ਲਓ ਜੀ।
ਲੈ ਲਓ ਇੱਕ ਸੇਵਕ ਤੂੰ
ਮੈਂ ਛੋਟਾ ਛੋਟਾ
ਸੂਜੀ ਦੇ, ਮੈਂ ਤਾਂ ਸੂਜੀ ਦੇ ਖਾਣੀ ਹੁੰਦੀ ਆ। ਉਹ
ਸੂਜੀ ਵਾਲਾ ਦੇ ਦੇ।
ਲਓ ਜੀ, ਆਪਾਂ ਗੋਲ ਗੱਪੇ ਖਾ ਲਈਏ।
ਦੋ ਪਲੇਟਾਂ ਚ ਰਾਜੇ ਦੂਜੀ, ਦੋ ਚ ਸੂਜੀ ਵਾਲੇ ਕਰ।
ਪੌਣੇ ਪੰਜ ਹੋ ਗਏ ਆਪਾਂ ਨੂੰ ਤੁਰਦਿਆਂ ਨੂੰ, ਘੰਟਾ ਡੇਢ ਘੰਟਾ ਆਪਣਾ ਰਸਤੇ 'ਚ ਲੱਗ ਜਾਊਗਾ ਜਾ ਕੇ। ਚਲੋ ਜੀ, ਆਪਾਂ ਮੱਝਾਂ ਮੁੱਝਾਂ ਕਹਿ ਕੇ ਬਣਾਤੀਆਂ ਸੀਗੀਆਂ, ਜਾ ਕੇ ਆਪਾਂ ਧਾਰਾਂ ਧੂਰਾਂ ਮਿਲ ਕੇ ਵਗ ਜਾਂਗੇ। ਗਰਮੀ ਨਹੀਂ ਸੀ, ਦੇਖੋ ਮੂੰਹ ਲਾਲ ਹੋ ਗਿਆ, ਨਹੀਂ ਗਰਮਾਇਸ਼ ਹੋ ਗਈ। ਤੇ ਚਲੋ ਜੀ, ਕਰਿਆ ਆਪਾਂ ਸ਼ਾਪਿੰਗ, ਆਪਾਂ ਲਿਆਂਦੇ ਸੂਟ, ਨਾਲੇ ਲਿਆਂਦੇ ਤੁਹਾਡੇ ਵਾਸਤੇ। ਤੁਹਾਨੂੰ ਆਪਾਂ ਦਿਖਾਵਾਂਗੇ ਸੋਹਣੇ ਸੋਹਣੇ ਸੂਟ, ਸੋਹਣੇ ਸੋਹਣੇ ਡਿਜ਼ਾਈਨ, ਸੋਹਣੇ ਸੋਹਣੇ ਪ੍ਰਿੰਟ। ਚਲੋ ਜੀ, ਆਪਾਂ ਚੱਲਦੇ ਹਾਂ। ਆਪਾਂ ਜੂਸ ਪੀ ਲਈਏ ਮਸੰਮੀ ਦਾ। ਲਓ ਜੀ, ਆਪਾਂ ਚੌਲ ਬਣਾ ਲਏ, ਆਪਾਂ ਚੌਲ ਖਾ ਲਈਏ। ਟਾਈਮ ਦੁਪਹਿਰ ਦਾ ਹੋ ਗਿਆ। ਫਿਰ ਆਪਾਂ ਤੁਹਾਨੂੰ ਨਾ ਵੀਡੀਓ ਬਣਾਉਣੇ, ਵੀਡੀਓ ਦਿਖਾਉਂਦੇ ਆ ਕੱਪੜਿਆਂ ਦੇ। ਆਪਾਂ ਸ਼ਾਪਿੰਗ ਕਰਕੇ ਆਏ ਸਾਰੇ ਸੂਟ ਆਪਾਂ ਤੁਹਾਨੂੰ ਦਿਖਾ, ਫਿਰ ਆਪਾਂ ਵੀਡੀਓ 'ਚ ਦਿਖਾਇਆ ਕਰਾਂਗੇ। ਫਿਰ ਆਪਾਂ ਦਿਖਾਉਂਦੇ ਹਾਂ ਤੁਹਾਨੂੰ ਕਿਹੋ ਜਿਹੇ ਸਟੱਫ ਲੈ ਕੇ ਆਏ ਆ। ਚੌਲ ਨਾ ਵੈਸੇ ਤਾਂ ਮੇਰੇ ਬੰਦ ਨੇ, ਡਾਕਟਰ ਤੇ ਯੂਰੀਆ ਬਣਨ ਕਰਕੇ ਆਪਾਂ ਡੇਲੀ ਦਾ ਨਹੀਂ ਬਣਾਉਂਦੇ, ਕਦੇ ਨਾ ਹਫਤਾ, ਕਦੇ ਪੰਦਰਾਂ ਦਿਨਾਂ ਤੋਂ, ਐਂ ਨਹੀਂ ਪਤਾ ਮਨ ਕਰੇ ਮਹੀਨੇ ਹੀ ਲੰਘ ਜੇ ਜੀ। ਇਸ ਤਰ੍ਹਾਂ ਬਣਾ ਲੈਂਦੇ ਹਾਂ। ਚਲੋ ਜੀ, ਅੱਜ ਆਪਾਂ ਦਿਲ ਕਰਦੇ ਸੀ ਅੱਜ ਆਪਾਂ ਚਾਵਲ ਬਣਾ ਲਈਏ। ਅੱਜ ਦਹੀਂ ਵੀ ਲੈ ਲੈਂਦੇ ਆਪਾਂ, ਦਹੀਂ ਫਿਰ ਤਾਂ ਨਹੀਂ ਲੈਂਦੇ ਯੂਰੀਆ ਕਰਕੇ ਵੀ, ਫਿਰ ਇਕੱਲੇ ਚੌਲ ਹੀ ਆਪਾਂ ਨੂੰ ਹਾਨੀਕਾਰਕ ਨੇ। ਚਲੋ ਜੀ, ਉਹ ਹਲਕੇ ਵੀ ਨੇ, ਹਾਨੀਕਾਰਕ ਵੀ ਨੇ। ਚਲੋ ਜੀ, ਆਪਾਂ ਚੌਲ ਖਾ ਲਈਏ, ਫਿਰ ਤੁਹਾਨੂੰ ਮਿਲਦੇ ਆਪਾਂ।
ਲਓ ਜੀ, ਆਪਾਂ ਲੈ ਦੇ ਸੂਟ ਤੁਹਾਨੂੰ ਦਿਖਾਉਣੇ ਆ, ਕਾਫੀ ਸਾਰੇ ਨੇ। ਦੇਖੋ, ਇਹ ਹੈਗੇ ਨੇ, ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਣੇ ਆ। ਇਹ ਹੈਗੇ ਨੇ ਆਪਣੇ ਪ੍ਰਿੰਟਡ ਸੂਟ, ਇਹ ਵਾਲੇ ਆ ਦੇਖੋ ਕਾਟਨ ਦੇ। ਤੇ ਇਹ ਥੱਲੇ ਥੋੜੇ ਜਿਹੇ ਇਹ ਵੀ ਹੈਗੇ ਨੇ ਮਸਲੀਨ ਦੇ ਨੇ, ਇਹ ਵੀ ਪ੍ਰਿੰਟਡ ਨੇਗੇ। ਤੇ ਇੱਧਰ ਹੈਗੇ ਨੇ ਆਪਣੇ ਥੋੜੇ ਜਿਹੇ ਆਰੀ ਵਰਕ ਵਾਲੇ ਸੂਟ, ਇਹ ਆਪਣੇ ਧਾਗਾ ਕਢਾਈ ਦੇ ਨੇ। ਇੱਧਰ ਆਪਣੇ ਕੋਲ ਚੁੰਨੀਆਂ ਦੀ ਬਹੁਤ ਵਰਾਇਟੀ ਹੈ। ਇਹ ਦੇਖੋ, ਸਾਰੇ ਤਰ੍ਹਾਂ ਦੇ ਤਿੰਨ ਚਾਰ ਮੀਲ ਦੀਆਂ ਚੁੰਨੀਆਂ ਨੇ। ਇਹ ਆਪਣੇ ਹੈਗੇ ਬਲੈਕ ਰੰਗ ਦੀ ਦੁਪੱਟਾ, ਦੇਖੋ ਬਹੁਤ ਵੱਡੇ ਦੁਪੱਟੇ ਨੇ ਇਹ ਆਪਣੇ ਕੋਲੇ। ਇਹ ਦੋ ਦੋ ਦੁਪੱਟੇ ਨੇ ਜੀ। ਇਹ ਵਾਲੇ ਅਲੱਗ ਚੀਜ਼ ਹੈ, ਜਿਹੜੇ ਆਹ ਦੁਪੱਟੇ ਨੇ ਜੀ ਇਹ ਦਸ ਬਾਰਾਂ, ਇਹ ਬਾਰਾਂ ਚੌਦਾਂ ਉਤਲੇ ਅੱਡ ਨੇ, ਜਿਹੜੇ ਆਹ ਪੰਦਰਾਂ ਵੀਹ ਇਹ ਅਲੱਗ ਨੇ ਜੀ, ਜਿਹੜੇ ਇੱਧਰ ਵਾਲੇ ਨੇਗੇ ਇਹ ਆਪਣੇ ਅਲੱਗ ਨੇਗੇ। ਆਹ ਦੇਖੋ ਜੀ, ਆਹ ਵਾਲੇ ਦੁਪੱਟੇ ਅਲੱਗ ਨੇ ਜੀ, ਇਹ ਅੱਡੋ ਅਲੱਗ ਲਹਿਦਾ ਲਹਿਦਾ ਕੁਆਲਿਟੀ ਹੈ ਜੀ। ਇਹ ਹੈਗੇ ਨੇ ਆਪਣੇ ਥੋੜੇ ਜਿਹੇ ਪਾਰਟੀ ਵੇਅਰ ਸੂਟ। ਫਿਰ ਆਪਾਂ ਨੂੰ ਦੂਸਰੇ ਲੋਟ ਖੋਲ ਕੇ ਦਿਖਾਵਾਂਗੇ ਵੀਡੀਓ 'ਚ। ਆਹ ਦੇਖੋ ਜੀ, ਇਹ ਆਪਣਾ ਬਲੈਕ ਹੋ ਗਿਆ, ਇਹ ਆਪਣੇ ਹੈਂਡ ਦੇ ਸੂਟ ਹੋ ਗਏ। ਆਹ ਦੇਖੋ, ਆਹ ਵਾਲੇ ਜਿਹਦੇ ਆਪਣੇ ਬਾਟਮ ਤੇ ਵਰਕ ਆ, ਨਾਲੇ ਔਰਗੈਂਜਾ ਦੇ ਦੁਪੱਟੇ ਨੇ ਇਹਨਾਂ ਨਾਲ। ਇਹਨਾਂ ਦੇ ਸਾਰਿਆਂ ਤੇ ਨਾ ਵਰਕ ਹੈ ਜੀ। ਫਿਰ ਚਲੋ ਆਪਾਂ ਦੇਖੋ, ਆਹ ਸਲਵਾਰ ਤੇ ਵਰਕ ਹੈ ਜੀ ਇਸ ਤਰ੍ਹਾਂ। ਇਹਨਾਂ ਸਾਰੇ ਬਾਜੂ ਕੱਢੇ ਨੇ, ਸਾਰਿਆਂ ਦੀ ਸਲਵਾਰਾਂ ਕੱਢੀਆਂ ਨੇ ਜੀ। ਅਲੱਗ ਆ ਰੇਟ ਇਹਨਾਂ ਦਾ ਸੇਮ ਆ ਜੀ। ਆਹ ਤਿੰਨ ਤਿੰਨ ਦਾ ਇਹਨਾਂ ਦਾ ਅਲੱਗ ਹੈ ਜੀ। ਤੇ ਆਹ ਦੇਖੋ ਜੀ, ਫੈਬਰਿਕ ਵੀ ਜਮਾ ਸੇਮ ਆ ਜੀ। ਆਹ ਦੁਪੱਟੇ ਕੰਟਰਾਸਟ ਨੇ ਜੀ ਅਲੱਗ ਅਲੱਗ। ਇਹ ਥੋੜ੍ਹੇ ਜਿਹੇ ਕਾਸਟਲੀ ਵੀ ਨੇ। ਇਹ ਆਪਣੇ ਆ ਗਏ ਥੋੜ੍ਹੇ ਜਿਹੇ ਆਰੀ ਵਰਕ ਦੇ, ਇਹਨਾਂ ਨਾਲ ਦੁਪੱਟੇ ਬਹੁਤ ਸੋਹਣੇ ਨੇਗੇ। ਇਹ ਹੈਗਾ ਜੀ ਆਪਣਾ ਹੈਂਡ ਵਰਕ ਦਾ। ਇਹ ਹੈਗਾ ਜੀ ਵੈਲਵਟ ਦਾ ਸੂਟ, ਵੈਲਵਟ ਨੌ ਹਜ਼ਾਰ ਵਾਲੀ ਵੈਲਵਟ ਆ ਇਹ। ਇਹ ਕਿਸੇ ਨੇ ਮੰਗਵਾਇਆ ਸੀਗੇ ਤਾਂ ਲਿਆਂਦਾ, ਕਿਉਂਕਿ ਹੁਣ ਤਾਂ ਸਰਦੀਆਂ ਸੀਜ਼ਨ ਆਫ ਹੋ ਗਿਆ, ਇਸ ਕਰਕੇ ਥੋੜ੍ਹਾ ਜਿਹਾ ਆਪਾਂ ਨੂੰ ਸਸਤਾ ਪੈ ਗਿਆ ਸੀ, ਤਾਂ ਕਰਕੇ ਲਿਆਤਾ ਅਗਲੇ ਨੂੰ। ਇੱਕ ਆਹ ਵਾਲਾ ਸੂਟ ਦੇਖੋ, ਇਹ ਸਾਰਾ ਹੈਂਡ ਦਾ ਹੀ, ਇਹ ਤੇ ਕਿਤੇ ਵੀ ਹੱਥ ਦਾ ਮਸ਼ੀਨ ਨਹੀਂ ਚਲਾਈ, ਸਾਰਾ ਹੱਥ ਦਾ ਕੰਮ ਕਰਿਆ ਹੋਇਆ ਜੀ, ਹੈਂਡ ਦਾ, ਕਿਤੇ ਮਸ਼ੀਨ ਦਾ ਨਹੀਂ ਹੈਗਾ ਜੀ। ਇਹ ਹੈਗੀ ਔਰਗੈਂਜਾ ਦਾ ਦੁਪੱਟਾ, ਇਹਦੇ ਨਾਲ ਪਿਓਰ ਦੀ ਹੈਗੀ ਸਲਵਾਰ, ਸਲਵਾਰ ਤੇ ਸਾਰੀ ਤੇ ਵਰਕ ਆ। ਆਹ ਦੇਖੋ ਜੀ, ਆਹ ਹੈਗੇ ਨੇ ਆਪਣੇ ਆਰੀ ਵਰਕ ਸੂਟ। ਆਹ ਦੇਖੋ, ਇਹ ਆਪਣੇ ਤਿੰਨ ਚਾਰ ਸੂਟ ਸੇਮ ਨੇਗੇ, ਇਹਨਾਂ ਦਾ ਕਲਰ ਅਲੱਗ-ਅਲੱਗ ਨੇਗੇ ਤੇ ਇਹਨਾਂ ਦਾ ਡਿਜ਼ਾਈਨਿੰਗ ਅਲੱਗ-ਅਲੱਗ ਹੈ। ਇਹ ਹੋ ਗਏ ਦੋ ਸੂਟ, ਇੱਕ ਆਪਣਾ ਹੋ ਗਿਆ ਜੀ ਤੀਜਾ ਸੂਟ ਇਹ ਵਾਲਾ। ਪ੍ਰਾਈਜ਼ ਇਹਨਾਂ ਦਾ ਸੇਮ ਆ ਚਾਰਾਂ ਦਾ। ਲਓ ਜੀ, ਇੱਕ ਕਲਰ ਆ ਹੋ ਗਿਆ।
ਚੁੰਨੀਆਂ ਦੁਪੱਟੇ ਬਹੁਤ ਨੇ ਜੀ ਆਪਣੇ ਕੋਲ। ਇਹ ਹੈਗੇ ਨੇ ਜਿਹੜੇ ਆਪਣੇ ਥੱਲੇ ਸੂਟ ਨੇ, ਤੁਹਾਨੂੰ ਦੱਸਣਾ ਭੁੱਲ ਗਏ। ਇਹ ਆਪਣੇ ਤਿੰਨ ਸੂਟ ਇਹ ਚਨੂਨ ਦੇ, ਚਨੂਨ ਦੇ ਦੁਪੱਟੇ ਨੇ ਇਹਨਾਂ ਨਾਲ, ਚਨੂਨ ਦੀ ਇਹ ਸੂਟ ਨੇ ਜੀ। ਬਹੁਤ ਸੋਹਣਾ ਸਟੱਫ ਆ ਜੀ, ਦੇਖੋ ਆ ਦੇਖ ਸਕਦੇ ਹੋ ਤੁਸੀਂ, ਇਹ ਚਨੂਨ ਦਾ ਸੂਟ ਹੈ ਜੀ। ਚਨੂਨ ਦੇ ਦੇਖੋ ਵਰਕ ਕਰਿਆ ਹੋਇਆ ਦੁਪੱਟੇ ਦਾ। ਇਹ ਹੈਗਾ ਜੀ ਆਪਣੇ ਜਾਮ ਕਾਟਨ ਦਾ ਸੂਟ, ਇਹ ਹੈਗਾ ਜੀ ਥ੍ਰੈਡ ਦਾ ਕੰਮ। ਇਹ ਵਾਲਾ ਹੈਗਾ ਪਿਓਰ ਚਨੂਨ ਦਾ ਦੁਪੱਟਾ, ਇਹ ਚਨੂਨ ਤੇ ਸਾਰੇ ਤੇ ਦੁਪੱਟੇ ਤੇ ਕੰਮ ਕਰਿਆ ਹੋਇਆ। ਲਓ ਜੀ, ਇਹ ਸੀਗੇ ਆਪਣੇ ਕੱਪੜੇ, ਤੁਹਾਨੂੰ ਦਿਖਾਤੇ ਆਪਾਂ ਸੂਟ। ਚਲੋ ਜੀ, ਅੱਜ ਦੀ ਵੀਡੀਓ ਦਾ ਐਂਡ ਇੱਥੇ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ, ਤੱਕ ਤੱਕ ਲਈ ਸਤਿ ਸ੍ਰੀ ਅਕਾਲ।